ਉਹ ਕੀ ਹਾਲ ਚਾਲ ਨੇ ਸੁਖਦੇਵ ਸਿਆਂ? ਠੀਕ ਠਾਕ ਆ? ਹੋਰ ਸਿਹਤਾਂ ਕਿੱਦਾਂ ਵਾ? ਠੀਕ ਠਾਕ ਆ? ਅੱਛਾ, ਉਹ ਮਿਲਦਾ ਮਾਲ ਮਤਾ? ਮਾਲ ਮਤਾ ਮਿਲਦਾ ਵਾ? ਹਾਂ, ਨਹੀਂ ਬੰਦਾ ਇੱਕ ਨਵਾਂ ਲੱਭਣ ਡਿਆ ਵਾ। ਉਹ ਬੜਾ ਅਫਲਾਤੂਨ ਬੰਦਾ ਤੇ ਉਹ ਤੇ ਪਾ ਦੂ ਨੇਰੀਆਂ ਲਿਆ ਦੂ ਨੇਰੀਆਂ। ਪੰਜਾਂ ਮਿੰਟਾਂ ਦੇ ਵਿੱਚ ਤੀਹ ਕਿਲੋਮੀਟਰ ਪੈਂਡਾ ਕੱਢ ਜਾਂਦਾ, ਇੰਨਾ ਮੋਟਰਸਾਈਕਲ ਭਜਾਉਂਦਾ। ਕਿਹੜਾ ਪਲਸਰ ਰੱਖਿਆ, ਪਲਸਰ। ਆਹੋ, ਤੇ ਮਾਲ ਮੂਲ ਚਾਹੀਦਾ ਵਾ? ਦੱਸਦੀ ਤੂੰ। ਓਏ ਇਹਦੇ ਵਿੱਚ ਫਾਇਦਾ ਬੜਾ ਵਾ, ਮਿੰਟਾਂ 'ਚ ਕੋਠੀਆਂ ਪੈ ਜਾਂਦੀਆਂ, ਦਿਨਾਂ 'ਚ ਹੀ ਦਿਨ ਮੁੜ ਆਉਂਦੇ ਆ ਤੇ। ਪਰ ਆਪਣੇ ਬੰਦੇ ਤੇ ਬਣਾਉਣੇ ਹੀ ਆ ਨਾ, ਗੇਮ ਬਣੀ ਹੋਊ ਤੇ ਤਾਂ ਹੀ ਆ। ਆਉਣ ਡਿਆ ਵੱਸ 'ਚ ਇੱਕ ਬੰਦਾ, ਤੈਨੂੰ ਦੱਸਣ ਡਿਆ, ਉਹ ਬੰਦੇ ਦੀਆਂ ਸਿਫਤਾਂ ਦੱਸਣ ਡਿਆ ਏ। ਉਹ ਬੰਦਾ ਤੇ ਮਿੰਟੋ ਮਿੰਟੀ ਕਰ ਜਾਂਦਾ, ਦਸ ਉਹਦੀ ਪੈ ਗਈ ਆ, ਹੁਣ ਬਸ ਉਹਨੂੰ ਵਲ 'ਚ ਹੀ ਲਿਆਉਣਾ ਵਾ। ਹੂੰ ਹਾਂ, ਬਸ ਤੂੰ ਨਾ ਲਾਡੀ ਦੇ ਕਾਰਨਾਮੇ ਵੇਖੀ ਜਾ, ਬਸ ਵੇਖੀ ਫਿਰ। ਹਾਂ ਹੂੰ ਬਹਾਰਾਂ ਬਣੀਆਂ ਗੇ, ਸੈਲਾਂ ਹੋਣ ਡੀਆਂ ਵਾ, ਜਿਹੜਾ ਵੀ ਮਾਲ ਚਾਹੀਦਾ ਉਹੀ ਪਹੁੰਚ ਜੂਗਾ। ਹੂੰ ਚਲੋ ਠੀਕ ਆ, ਠੀਕ ਆ, ਠੀਕ ਆ।
ਦੀਦੀ, ਕਰਨ ਕਿੱਥੇ ਆ ਭਲਾ?
ਕਰਨ ਤੇ ਨਹੀਂ ਕਰੇਗਾ।
ਹਾਏ ਹਾਏ, ਘਰ ਨਹੀਂ?
ਹਾਂ।
ਲੈ ਕਿੱਥੇ ਆ ਫਿਰ? ਉਹਨੂੰ ਫੋਨ ਕਰਾਂ ਮੈਂ ਤੇ ਆਉਂਦੇ ਆਉਂਦੇ ਮੇਰਾ ਉਹ ਨਾ ਡਿਲੀਵਰੀ ਆਈ ਉਹਦੀ, ਕੀ ਨਾਂ ਲਈਦਾ ਅੜੀਏ, ਮੇਕਅਪ ਦਾ ਸਮਾਨ ਜਿਹਾ ਮੰਗਾਇਆ ਸੀਗਾ ਤੇ ਉਹ ਵਿਚਾਰਾ ਕੋਰੀਅਰ ਵਾਲਾ ਮੁੰਡਾ ਕਹਿੰਦਾ ਤਰਲਿਆਂ ਤੇ ਹੀ ਆ ਗਿਆ, ਉਦਾਂ ਤੇ ਉਹਨੇ ਘਰੇ ਹੀ ਹਨਾ ਫੜਾ ਕੇ ਜਾਣਾ ਸੀਗਾ ਮੈਨੂੰ, ਤੁਹਾਡੇ ਸਾਹਮਣੇ ਆਉਂਦੇ ਰਹਿੰਦੇ ਪਾਰਸਲ।
ਹਾਂ।
ਤੇ ਵਿਚਾਰਾ ਕਹਿੰਦਾ ਵੀ ਦੀਦੀ ਅੱਜ ਮੀਂਹ ਬੜਾ ਪੈਣ ਡਿਆ, ਜੇ ਤੁਸੀਂ ਇੱਥੋਂ ਪਿੰਡੋਂ ਫੜ ਲਓ। ਤੇ ਮੈਂ ਵੀ ਆ ਕਰਨ ਦੇ ਸਿਰ ਤੇ ਹਾਂ ਕਰਤੀ ਉਹਨੂੰ, ਨਹੀਂ ਤੇ ਉਹਨੇ ਚੰਗਾ ਭਲਾ ਫੜਾ ਜਾਣਾ।
ਨਹੀਂ ਕਰਨ ਤੇ ਤੈਨੂੰ ਪਤਾ ਫਿਰ ਤੈਨੂੰ ਸੱਚ ਪਤਾ ਹੀ ਨਹੀਂ ਹੋਣਾ, ਤੇ ਉਹ ਤੇ ਕੱਲ ਸ਼ਾਮਾਂ ਦਾ ਹੀ ਚਲੇ ਗਿਆ ਵਾ ਨਾਨਕੇ, ਉਹਦੇ ਮਾਮੇ ਦਾ ਫੋਨ ਆਇਆ ਸੀਗਾ।
ਅੱਛਾ, ਨਾਨਕੇ ਗਿਆ ਵਾ? ਮੈਂ ਤੇ ਅੱਗੇ ਕਿ ਮੈਂ ਕਿਹਾ ਵੇਲਾ ਕਿੰਨੀ ਨੇਰੇ ਤੇ ਤੁਰ ਪਿਆ ਵਾ ਕਿਸੇ ਪਾਸੇ ਨੂੰ।
ਹਾਂ।
ਮੈਂ ਤੇ ਫਿਰ ਕਹਿਣਾ ਹੀ, ਮੈਂ ਤੇ ਫਿਰ ਐਵੇਂ ਗੁੱਸੇ ਦੀ ਮਾਰੀ ਨੇ ਨਹੀਂ ਕਿਹਾ ਤੁਹਾਨੂੰ, ਮੈਂ ਕਿਹਾ ਤੁਸੀਂ ਕਿਹੜਾ ਸੀਰੀਅਸ ਲੈਣਾ ਵਾ, ਨਾਲੇ ਮੈਂ ਕਿਹਾ ਘਰਦਿਆਂ ਨੂੰ ਪੁੱਛ ਕੇ ਹੀ ਤੁਰਿਆ ਹੋਊਗਾ।
ਤੇ ਨਹੀਂ ਉਹਦੇ ਮਾਮੇ ਦਾ ਫੋਨ ਆਇਆ ਸੀ ਤੇ ਫਿਰ ਜਾਣਾ ਸੀਗਾ, ਫਿਰ ਏਦਾਂ ਚੰਗੇ ਥੋੜੀ ਲੱਗੀਦਾ ਵਾ। ਉਹਦੇ ਮਾਮਾ
ਪਰ ਓਦਾਂ ਉਹ ਟਾਈਮ ਤੇ ਨਹੀਂ ਹੈਗਾ ਸੀਗਾ ਘੱਲਣ ਵਾਲਾ।
ਤੇ ਟਾਈਮ ਨੂੰ ਕੀ ਹੋਇਆ ਵਾ? ਬ- ਬੜਾ ਸੋਹਣਾ ਸਿਆਣਾ ਮੁੰਡਾ ਵਾ, ਮਾਂ ਨਾਲ ਚਲੇ ਗਿਆ, ਟਾਈਮ ਨਾਲ ਹੀ ਉੱਥੇ ਪਹੁੰਚ ਗਿਆ।
ਲੈ, ਮੈਂ ਐਵੇਂ ਅੱਜ ਮੇਰੇ ਉਹਨੇ ਹੱਥ 'ਚ ਫੜਾ ਜਾਣਾ ਸੀਗਾ ਲਿਆ ਕੇ ਕੋਰੀਅਰ, ਤੇ ਹੁਣ ਮੈਂ ਤੁਹਾਡੇ ਸਿਰ ਤੇ ਏਦਾਂ ਹੀ ਹੁਣ ਭਾਵੇਂ ਕੈਂਸਲ ਹੀ ਪਾ ਦੇ।
ਕਿੰਨੇ ਦਾ ਮੰਗਾਇਆ ਮੇਕਅਪ ਦਾ ਸਮਾਨ?
ਜਾਂ ਫਿਰ ਸਾਢੇ ਪੰਜ ਸੌ ਦਾ ਸੀਗਾ।
ਅੱਛਾ।
ਹੂੰ, ਉਹਦਾ ਬਾਜ਼ਾਰ ਜਾਣ ਦਾ ਟਾਈਮ ਨਹੀਂ ਲੱਗਦਾ, ਤੇ ਇਹ ਆ ਕਿ ਚੱਲ ਆਨਲਾਈਨ ਬੰਦਾ ਮੰਗਵਾ ਲੈਂਦਾ ਵਾ ਫਿਰ।
ਆਹੋ, ਇਹ ਤੇ ਹੈ ਹੀ ਆ। ਪਰ ਉਹਦਾ ਮਨਪ੍ਰੀਤ ਇੱਕ ਗੱਲ ਹੈਗੀ ਆ ਵੀ ਏਦਾਂ ਹੁਣ ਤੂੰ ਕਹਿੰਦੀ ਆ ਵੀ ਕਰਨ ਜਾ ਕੇ ਤੇ ਲੈ ਆਊਗਾ, ਹਨਾ, ਤੇ ਓਦਾਂ ਤੂੰ ਮੈਨੂੰ ਕਹਿੰਦੀ ਰਹਿੰਦੀ ਵੀ ਕਰਨ ਨੂੰ ਉੱਥੇ ਨਾ ਭੇਜੋ, ਉੱਥੇ ਨਾ ਭੇਜੋ, ਹੁਣ ਆਪਦੇ ਕੰਮ ਵਾਰੀ ਤੂੰ ਝੱਟ ਕਹਿੰਦਾ ਵੀ ਕਰਨ ਲੈ ਆਊਗਾ।
ਹੂੰ। ਹਾਂ,
ਏਦਾਂ ਹੀ ਆ ਸਾਰੇ ਫਿਰ ਕਹਿੰਦੇ।
ਤੇ ਫਿਰ ਇਦਾਂ ਹੀ ਵੇਖ ਕੇ ਕਹੀਦਾ ਵਾ, ਜਦੋਂ ਵੀ ਬੱਚਾ ਤੁਰਿਆ ਹੀ ਫਿਰਦਾ ਤੁਰਿਆ ਹੀ ਫਿਰਦਾ ਵਾ, ਫਿਰ ਚਾਚੀਆਂ ਤਾਈਆਂ ਵੀ ਤੇ ਇਦਾਂ ਵੇਖ ਕੇ ਕੰਮ ਕਹਿ ਦਿੰਦੀਆਂ ਵਾ ਵੀ ਚੱਲ ਨਿਆਣੇ ਨੇ ਇੱਥੇ ਪਿੰਡ ਪਿੰਡ ਹੀ, ਤੇ ਮੈਂ ਕਹਿਣ ਡਈ ਆਂ।
ਤੇ ਅੱਗੇ ਵੀ ਉਹ ਪਿੰਡ ਹੀ ਜਾਂਦਾ, ਉਹ ਕਿੱਥੇ ਕਿੱਥੇ ਚਲ ਜਾਂਦਾ ਵਾ?
ਭਾਵੇਂ ਦੀਦੀ ਜਾਂਦਾ ਪਿੰਡ ਹੀ ਆ, ਪਰ ਹੁਣ ਮੈਂ ਤੇ ਤਾਂ ਹੀ ਆਸਰਾ ਤੱਕ ਲਿਆ ਨਾ ਵੀ ਕਰਨ ਤੇ ਤੁਰਿਆ ਹੀ ਰਹਿੰਦਾ ਤੁਰਿਆ ਹੀ ਰਹਿੰਦਾ ਪਿੰਡ, ਤੇ ਇਹਨੇ ਫੜ ਕੇ ਲਿਆ ਦੇਣਾ।
ਓਦਾਂ ਹੈ ਨਾ ਕਿ ਆਪਣੇ ਘਰ ਨੂੰ ਸਾਰੇ ਸਿਆਣੇ ਹੁੰਦੇ ਆ।
ਤੇ ਅਸੀਂ ਅਸੀਂ ਇੱਥੇ ਨਿਆਣਿਆਂ ਵਾਲੀ ਕਿਹੜੀ ਗੱਲ ਕਰਤੀ ਸੀਗੀ? ਇੱਥੇ ਵੀ ਤੇ ਤੁਹਾਨੂੰ ਸਿਆਣਿਆਂ ਵਾਲੀ ਗੱਲ ਦੱਸ ਕੇ ਜਾਣ ਡੇ ਆ ਵੀ ਮੁੰਡਾ ਸਾਂਭ ਲਓ। ਕੀ ਹੈ, ਤੁਸੀਂ ਸਾਡੇ ਨੀ ਨਿਆਣਿਆਂ ਦੇ ਵਿੱਚ ਨੁਕਸ ਕੱਢ ਕੇ ਦੱਸਦੇ ਵੀ ਆਹ ਕਾਂਡੇ ਤੇ ਉਹ ਕਾਂਡੇ। ਹਜੇ ਵੀ ਉਹ ਉਹ ਕਿੰਨੇ ਉਮਰ 'ਚ ਨਿੱਕੇ ਆ ਇਹਦੇ ਨਾਲੋਂ ਸਾਰਾ। ਤੁਸੀਂ ਜੇ ਕਿਤੇ ਉਹ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ ਆਏ ਸਕੂਲੋਂ, ਤੇ ਤੁਸੀਂ ਕਹਿ ਦਿੰਦੇ ਆ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ। ਜਿਹੜੇ ਬਚਪਨਾ ਵਾ ਉਹ ਬਚਪਨ 'ਚ ਹੀ ਕਰਨਗੇ ਕਿ ਜਾਂ ਕਰਨ ਦੀ ਉਮਰ ਦੇ ਵਿੱਚ ਆ ਕੇ ਉਹ ਬਚਪਨਾ ਕਰਨਗੇ?
ਤੇ ਕਰਨ ਕਿਹੜਾ ਸਿਆਣਾ ਹੋ ਗਿਆ? ਕਰਨ ਵੀ ਨਿਆਣਾ ਹੀ ਆ।
ਪਰ ਫਿਰ ਵੀ ਮੈਚੁਰਿਟੀ ਵੱਲ ਤੇ ਤੁਰਿਆ ਹੀ ਆ ਨਾ।
ਵੀ ਵੇਖ ਲਾ ਹੁਣ ਆਪਦੇ ਤੈਨੂੰ ਨਿਆਣੇ ਲੱਗਣ ਦਿਆ ਤੇ ਮੇਰਾ ਜਿਹੜਾ ਸਿਆਣਾ ਲੱਗਣ ਦਿਆ ਵਾ, ਤੇ ਫਿਰ ਵੀ ਉਹਨੂੰ ਟੋਕਾ ਟਕਾਈ।
ਕਜਾ ਬਚਪਨ ਵਾ ਤੇ ਕਜਾ
ਜੇ ਸਿਆਣਾ ਤੇ ਫਿਰ ਉਹਨੂੰ ਸਿਆਣਾ ਹੀ ਰਹਿਣ ਦੋ।
ਤੇ ਜੇ ਟੋਕਾ ਟਕਾਈ ਕਰਦੇ ਆ ਤੇ ਕਿ ਭਲੇ ਵਾਸਤੇ ਹੀ ਕਰਦੇ ਆ।
ਮੈਨੂੰ ਨਹੀਂ ਲੱਗਦਾ ਕਿ ਉਹਦਾ ਕੋਈ ਭਲਾ ਹੋਊਗਾ ਇਹਦੇ ਵਿੱਚ। ਨਿਆਣਾ ਸੋਹਣਾ ਖਿੱਚਦਾ ਬਹੁਤ ਆ ਮਨਪ੍ਰੀਤ, ਬਹੁਤ ਖਿੱਚਦਾ।
ਲੱਗਦਾ ਤੇ ਪਤਾ ਨੀ।
ਕਹਿੰਦਾ ਮੈਨੂੰ ਚਾਚਾ ਵੀ ਕਹੀ ਜਾਂਦਾ, ਚਾਚੀ ਵੀ ਇਦਾਂ ਕਹੀ ਜਾਂਦੀ ਆ, ਉਤੋਂ ਉਹਦੇ ਪਾਪਾ ਵੀ ਉਹਨੇ ਉਹਨੇ ਵੀ ਕੁਛ ਨਾ ਕੁਛ ਉਹਨੂੰ ਕਹੀ ਜਾਣਾ ਹੁੰਦਾ ਵਾ, ਤੇ ਮੁੰਡਾ ਬਹੁਤ ਖਿੱਚਦਾ ਈ।
ਪਰ ਦੀਦੀ ਗੱਲ ਸੁਣੋ, ਇਹੀ ਉਮਰ ਵਾ ਨਿਆਣੇ ਨੂੰ ਸਾਂਭਣ ਦੀ। ਲਾਡ ਪਿਆਰ ਆਪਾਂ ਕਰ ਲਿਆ ਨਾ, ਕਹਿੰਦੇ ਆ ਨਾ ਵੀ ਜਦੋਂ ਮੈਂ ਜਿਹੜੀ ਆ ਪੁੱਤ ਦੀ ਜੁੱਤੀ ਪਿਓ ਦੇ ਮੇਚੇ ਆਉਣ ਲੱਗ ਜੇ ਨਾ, ਉਹਨਾਂ ਨੂੰ ਦੋਸਤ ਬਣ ਜਾਣਾ ਚਾਹੀਦਾ ਵਾ। ਬੱਚਾ ਵੀ ਘਰ ਆ ਕੇ ਤੁਹਾਨੂੰ ਗੱਲਾਂ ਦੱਸੇ, ਉਹ ਹੁਣ ਦੱਸਦਾ ਤੇ ਹੈ ਨਹੀਂ ਤੁਹਾਨੂੰ ਆ ਕੇ ਵੀ ਕਿਹਦੇ ਲਾਗੇ ਖਲੋਂਦਾ, ਕਿਹਦੇ ਲਾਗੇ ਨਹੀਂ ਖਲੋਂਦਾ। ਹੁਣ ਜੇ ਕਹਿੰਦੇ ਆ ਨਾ ਵੀ ਆਪਣੇ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਵੀ ਸਾਡਾ ਨਿਆਣਾ ਵਿਗੜਿਆ ਵਾ ਕਿ ਨਹੀਂ ਨਹੀਂ ਵਿਗੜਿਆ, ਪਰ ਬਾਹਰਲੀ ਸੁਸਾਇਟੀ ਨੂੰ ਸਾਰੇ ਹੀ ਪਤਾ ਹੁੰਦਾ ਵਾ, ਆਪਣੇ ਸਰੀਕੇ ਭਾਈਚਾਰੇ ਨੂੰ। ਜੇ ਉਹ ਕੋਈ ਆ ਕੇ ਤੁਹਾਨੂੰ ਲਾਮਾ ਦਿੰਦਾ ਵਾ ਵੀ ਤੁਹਾਡਾ ਨਿਆਣਾ ਏਦਾਂ ਵਾ, ਤੇ ਉਹਦੇ ਉਹਦੇ ਤੇ ਸੋਚ ਵਿਚਾਰ ਕਰਨੀ ਚਾਹੀਦੀ ਹੈ ਕਿ ਅਗਲੇ ਨਾਲ ਲੜਨਾ ਚਾਹੀਦਾ ਵਾ?
ਨਹੀਂ ਲੜਨਾ ਹੁਣ ਹਰ ਇੱਕ ਨੂੰ ਥੋੜੀ ਕਹੀ ਜਾਣਾ ਵਾ ਵੀ ਹਾਂ ਤੁਸੀਂ ਸਹੀ ਕਹਿੰਦੇ ਤੇ ਸਾਡਾ ਮੁੰਡਾ ਹੀ ਗਲਤ ਆ। ਹੁਣ ਤੂੰ ਆਪੇ ਕਹਿ ਨਹੀਂ ਆ ਵੀ ਪਿਓ ਨੂੰ ਜਿਹੜਾ ਦੋਸਤ ਬਣਨਾ ਚਾਹੀਦਾ ਵਾ, ਪਿਓ ਤਾਂ ਉਹਨੂੰ ਝਿੜਕੀ ਜਾਣ ਦਿਆ ਵਾ, ਉਧਰੋਂ ਚਾਚਾ ਤੇ ਉਹ ਵੀ ਉਹਨੂੰ ਘੂਰੀਆਂ ਵੱਟੀ ਜਾਣ ਦਿਆ ਵਾ, ਤੇ ਫਿਰ ਮੈਂ ਮੁੰਡਾ ਕਰੂਗਾ ਕੀ?
ਪਤਾ ਕਿ ਪੇਰੈਂਟਸ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਸਮਝਣੀ ਪੈਣੀ ਆ ਵੀ ਕਿਹੜੀ ਉਮਰ ਦੇ ਵਿੱਚ ਅਸੀਂ ਬੱਚੇ ਨਾਲ ਕਿਹੜੇ ਹਿਸਾਬ ਨਾਲ ਰਹਿਣਾ ਵਾ ਤੇ ਕਿਹੜੀ ਉਮਰ 'ਚ ਕਿਹੜੇ ਹਿਸਾਬ ਨਾਲ ਰਹਿਣਾ ਵਾ।
ਤੇ ਨਹੀਂ ਹੁਣ ਮੈਂ ਪਿਆਰ ਨਾਲ ਰਹਿੰਦੀ ਆ ਨਾ, ਤੁਸੀਂ ਸਾਰੇ ਕਹੀ ਜਾਂਦੇ ਵੀ ਤੂੰ ਉਹਨੂੰ ਵਿਗਾੜਨ ਡਈ ਆ। ਤੇ ਜੇ ਮੈਂ ਵੀ ਉਹਨੂੰ ਪਿਆਰ ਨਾਲ ਨਾ ਪੇਸ਼ ਆਵਾਂ ਤੇ ਫਿਰ ਉਹਨੂੰ ਪਿਆਰ ਨਾਲ ਪੇਸ਼ ਕੌਣ ਆਊਗਾ ਉਹਦੇ ਨਾਲ?
ਦੀਦੀ ਉਹ ਜਿਹੜਾ ਪਿਆਰ ਨਾਲ ਰਹਿਣ ਦੀ ਇਹ ਗੱਲ ਥੋੜਾ ਵਾ ਵੀ ਜੇ ਉਹਨੇ ਪੰਜਾਹ ਮੰਗੇ ਤੇ ਸੌ ਦੇਤਾ, ਸੌ ਮੰਗੇ ਤੇ ਦੋ ਸੌ ਦੇਤਾ, ਇਹਨੂੰ ਪਿਆਰ ਨਹੀਂ ਕਹਿੰਦੇ, ਇਹਨੂੰ ਵਿਗਾੜਨਾ ਹੀ ਕਹਿੰਦੇ ਆ।
ਨਹੀਂ ਨਹੀਂ ਹੁਣ ਤੂੰ ਵੀ ਤਾਂ ਖਰਚਾ ਕੀਤਾ ਹੀ ਆ ਨਾ, ਹੁਣ ਤੂੰ ਪੰਜ ਸੌ ਰੁਪਈਆ ਖਰਚ ਲਿਆ ਵਾ ਤੇ ਮੇਰੇ ਮੁੰਡੇ ਨੇ ਉਦੋਂ ਸੌ ਰੁਪਈਆ ਲਿਆ ਤੇ ਤੂੰ ਕਿੰਨੀਆਂ ਗੱਲਾਂ ਕੀਤੀਆਂ, ਜਿਹੜਾ ਤੂੰ ਮੇਰੇ ਨਾਲ ਲੜੀ ਉਹ ਵੱਖਰਾ ਲੜੀ।
ਤੇ ਮੈਂ ਤਾਂ ਇਦਾਂ ਹੀ ਲੜਨਾ ਵਾ, ਜਿੱਥੇ ਮੈਨੂੰ ਲੱਗਾ ਨਾ ਵੀ ਨਿਆਣਾ ਗਲਤੀ ਕਰਨ ਡਿਆ ਵਾ, ਮੈਂ ਤੇ ਟੋਕਾ ਟਕਾਈ ਕਰਨੀ ਆ, ਭਾਵੇਂ ਮੇਰੇ ਨਾਲ ਤੁਸੀਂ ਬੋਲੋ ਭਾਵੇਂ ਨਾ ਬੋਲੋ।
ਨਹੀਂ ਮੇਰੇ ਮੁੰਡੇ ਦਾ ਤੈਨੂੰ ਸੌ ਦੁਖਣ ਦਿਆ ਸੀ ਉਦੋਂ, ਹੁਣ ਆਪਦਾ ਤੈਨੂੰ ਪੰਜ ਸੌ ਵੀ ਨਹੀਂ ਦੁਖਣ ਦਿਆ ਹੈਗਾ, ਤੂੰ ਆਪ ਘਰ ਬੈਠੀ ਸ਼ਾਪਿੰਗ ਕਰੀ ਜਾਣ ਡਈ ਆ।
ਆਹ ਤੇ ਸ਼ਾਪਿੰਗ ਵਾਰੀ ਤੁਸੀਂ ਕਿਹੜਾ ਘੱਟ ਕਰਦੇ ਆ, ਜਦੋਂ ਜਾਣੇ ਜੇ ਉਹਨੂੰ ਨਾਲ ਲੈ ਕੇ, ਨਾਲੇ ਉਹਦਾ ਸੂਟ ਨਾਲੇ ਆਪਣਾ ਸੂਟ, ਮੈਂ ਤੇ ਕਦੀ ਸੁਣਾਇਆ ਹੀ ਨਹੀਂ ਆ। ਮੈਂ ਗਈ ਤੇ ਨਹੀਂ ਨਾ, ਦੋ ਚਾਰ ਸੌ ਦਾ ਤੇਲ ਵੀ ਤੇ ਬਚਾਇਆ, ਜਿਹੜਾ ਉੱਥੇ ਖਾਣਾ ਸੀਗਾ ਉਹ ਵੀ ਬਚਾਇਆ।
ਤੇ ਨਹੀਂ ਮੈਂ ਤੈਨੂੰ ਕਦੋਂ ਕਹਿਣ ਡਈ ਆ ਵੀ ਤੂੰ ਦੂਜਾ ਮੈਂ ਖਰਚਾ ਨਹੀਂ ਕਰਦੀ, ਮੈਂ ਤਾਂ ਕਰਦੀ, ਮੈਂ ਮੁੰਡੇ ਨੂੰ ਵੀ ਵਾਧੂ ਦਿੰਨੀ ਆ। ਮੈਂ ਤੈਨੂੰ ਇਹ ਵੀ ਕਦੀ ਕਿਹਾ ਤੈਨੂੰ ਜਾ ਕੇ ਵੀ ਤੂੰ ਆਪਦੇ ਨਿਆਣਿਆਂ ਨੂੰ ਕਿਉਂ ਘੱਟ ਦਿੰਨੀ? ਉਦੋਂ ਵੀ ਮੈਂ ਤੈਨੂੰ ਕਿਹਾ ਨਾ ਭਾਵੇਂ ਤੂੰ ਹਜ਼ਾਰ ਦੇ ਦੇ, ਮੈਂ ਕਦੀ ਨਹੀਂ ਕਹੂੰਗੀ। ਮੈਂ ਤੂੰ ਆਪਣੇ ਨਿਆਣਿਆਂ ਨੂੰ ਹਜ਼ਾਰ ਰੁਪਇਆ ਵੀ ਦਊਂਗੀ, ਮੈਂ ਕਹਿਣਾ ਹੀ ਨਹੀਂ ਆ ਵੀ ਹਾਂ ਤੂੰ ਕਿਉਂ ਹਜ਼ਾਰ ਦਿੱਤਾ ਵਾ। ਤੈਨੂੰ ਮੇਰੇ ਮੁੰਡੇ ਦਾ ਸੌ ਵੀ ਦੁ- ਅਹ ਦੁੱਖ ਗਿਆ ਜਿਹੜਾ ਮੈਂ ਆਪਣੇ ਕੋਲੋਂ ਦਿੱਤਾ।
ਭੈਣੇ ਜਿੱਥੇ ਜ਼ਰੂਰਤ ਹੁੰਦੀ ਆ ਮੈਂ ਆਪਣੇ ਨਿਆਣਿਆਂ ਨੂੰ ਘੱਲਦੀ ਕਿ ਨਹੀਂ ਘੱਲਦੀ ਵੀ ਜਾਓ ਲੈ ਆਓ ਤਾਈ ਅੰਮਾ ਕੋ ਤੇ ਲੈ ਆਓ ਤਾਊ ਪਾਪਾ ਕੋ, ਘੱਲਦੀ ਆ ਨਾ। ਜਿੱਥੇ ਜ਼ਰੂਰੀ ਹੁੰਦਾ ਨਿਆਣਿਆਂ ਦਾ ਉਹ ਉੱਥੇ ਤੇ ਮੰਗ ਕੇ ਵੀ ਦੇ ਦਿੰਦੇ ਆ ਪੈਸੇ, ਤੇ ਜਿੱਥੇ ਨਿਆਣੇ ਨੂੰ ਕੱਸ ਕੇ ਰੱਖਣਾ ਹੋਵੇ ਉੱਥੇ ਕੱਸ ਵੀ ਲਈਦਾ ਵਾ ਕਿ ਨਹੀਂ?
ਨਹੀਂ ਕਸਣ ਨੂੰ ਸਿਰਫ ਹੁਣ ਉਹ ਹੀ ਰਹਿ ਗਿਆ, ਕਰਨ ਹੀ ਰਹਿ ਗਿਆ ਨਾ।
ਤੇ ਜਿੱਦਣ ਮੇਰੇ ਓਡੇ ਹੋਣੇ ਮੈਂ ਵੀ ਤੁਸੀਂ ਵੀ ਕਹਿ ਲਿਆ ਕਰਿਓ।
ਨਹੀਂ ਮੈਂ ਕਾਹਤੋਂ ਕਹਿਣਾ ਵਾ, ਮੈਂ ਨਹੀਂ ਏਦਾਂ ਥਾਂ ਥਾਂ ਨਿਆਣਿਆਂ ਨੂੰ ਭੰਡਣਾ ਹੈਗਾ, ਜਿੱਦਾਂ ਮੇਰੇ ਨੂੰ ਸਾਰੇ ਭੰਡਣ ਦੇ ਨਾ, ਮੈਂ ਨਹੀਂ ਭੰਡਦੀ, ਮੇਰੀ ਆਦਤ ਵੀ ਨਹੀਂ ਹੈਗੀ ਏਦਾਂ ਦੀ,
ਆਹੋ ਭੰਡਦੇ ਕਿਉਂ ਨਹੀਂ? ਮੈਂ ਮੈਂ ਤੇ ਕਈ ਵਾਰੀ ਮੈਂ ਤੇ ਕਈ ਵਾਰੀ ਵੇਖਿਆ ਵਾ ਤੁਸੀਂ ਜਾ ਕੇ ਰਿੰਪੀ ਕੋਲ ਮੇਰੇ ਨਿਆਣਿਆਂ ਦੀਆਂ ਡਈਆਂ ਹੁੰਦੀਆਂ ਚੁਗਲੀਆਂ ਕਰਨ ਵੀ ਨਿਆਣੇ ਆਉਂ ਕਰਦੇ, ਨਿਆਣੇ ਜਾਉਂ ਕਰਦੇ, ਨਿਆਣਿਆਂ ਦਾ ਸਿਰ ਨਹੀਂ ਵਾਹੁੰਦੀ, ਨਿਆਣਿਆਂ ਦਾ ਆਹ ਨਹੀਂ ਕਰਦੀ, ਜੇ ਨਹੀਂ ਕਰਦੀ, ਸਾਰਾ ਕੰਮ ਕਰਦੀ ਆ ਨਾ ਮੈਂ।
ਮੈਂ ਨਹੀਂ ਕਰਦੀ ਹੈਗੀ। ਮੈਂ ਤੇਰੀ ਤੇਰੀ ਗੱਲ ਕਰਦੀ ਆ, ਮੈਂ ਨਿਆਣਿਆਂ ਦੇ ਨਹੀਂ ਕਰਦੀ ਵੀ ਨਿਆਣੇ ਵਿਗੜੇ ਆ। ਜੇ ਤੂੰ ਸਿਰ ਨਹੀਂ ਵਾਹੁੰਦੀ ਤੇ ਇਹੀ ਕਹਿਣਾ ਫਿਰ ਵੀ ਨਹੀਂ ਵਾਹੁੰਦੀ ਸਿਰ।
ਆਹੋ ਤੇ ਨਿਆਣੇ ਅੱਗੇ ਟਿਕਣ ਨਾ ਤੇ ਮੈਂ ਉਹਨਾਂ ਦੇ ਮ- ਕੀ ਮਗਰ ਮਗਰ ਦੌੜੀ ਫਿਰਿਆ ਕਰਾਂ, ਮੈਨੂੰ ਹੋਰ ਛੱਤੀ ਕੰਮ ਹੁੰਦੇ, ਮੈਂ ਉਹ ਕਰਨ ਡੈ ਪੈਨੀ। ਤੇ ਜਦੋਂ ਹਾਂ ਆਹੋ ਤੁਸੀਂ ਓਦਾਂ ਹੀ ਨਹੀਂ ਸਮਝਣ ਵਾਲਿਆਂ ਚੋਂ ਹੈ ਹੀ ਨਹੀਂ ਆ।
ਜੇ ਟਿਕਾਉਣਾ ਹੋਵੇ ਨਿਆਣਿਆਂ ਨੂੰ ਆਪੇ ਟਿਕ ਜਾਂਦੇ, ਪਿਆਰ ਨਾਲ ਟਿਕ ਜਾਂਦੇ ਆ। ਆਹੋ
ਮੈਂ ਤੇ ਐਵੇਂ ਫੇਰ ਢੀਠਾਂ ਦੀ ਤਾਣ ਆ ਜੰਨੀ ਆ ਤੁਹਾਡੇ ਵੱਲ ਨੂੰ ਵੀ ਚੱਲ ਮੈਂ ਕਹਿ ਆਉਣੀ ਆ। ਮੈਂ ਕੀ ਇੱਕ ਆਸਰਾ ਹੀ ਤੱਕ ਲਿਆ ਸੀ ਕਿ ਮੁੰਡੇ ਦਾ, ਤੇ ਮੇਰਾ ਵੀ ਅਹ, ਲਿਆ ਦਿੰਦਾ ਪਾਰਸਲ, ਤੇ ਮੈਂ ਵੀ ਅਹ, ਮਨਜੋਤ ਨੂੰ ਵੀ ਦੱਸਣਾ ਸੀਗਾ, ਮਨਜੋਤ ਕਰਨ ਨੇ ਆਹ ਕੰਮ ਕੀਤਾ, ਜਿਹੜਾ ਚੱਜ ਦਾ ਕੰਮ ਉਹ ਤੇ ਕਰਨ ਹੀ ਨਹੀਂ ਦੇਣਾ ਉਹਨੂੰ। ਉਹ ਤੇ ਉਦੋਂ ਕਹਿ ਦੇਣਾ ਮੈਂ ਤੂੰ ਤੇ ਆਉਂ ਕਿਹਾ ਸੀ, ਤੂੰ ਆਉਂ ਕਿਹਾ ਸੀਗਾ, ਉਦੋਂ ਟਲ ਤੇ ਚਾੜ ਦੇਣੀਆਂ ਮੈਂ ਗੱਲਾਂ।
ਆਹੋ, ਪਾਰਸਲ ਲਿਆਉਣਾ ਚੱਜ ਦਾ ਕੰਮ ਆ, ਹੋਰ ਕੋਈ ਚੱਜ ਦਾ ਕੰਮ ਹੀ ਨਹੀਂ ਹੈਗਾ।
ਆਹ ਹੂੰ
ਜਿਹੜਾ ਉਹ ਜਾਂਦਾ ਉਹ ਕੰਮ ਚੱਜ ਦੇ ਹੀ ਨਹੀਂ ਕੰਮ ਹੈਗੇ।
ਆਹੋ ਬਰਗਰ ਖਾ ਲਓ, ਉਹ ਲੈ ਆਓ, ਉਹ ਚੱਜ ਦੇ ਕੰਮ ਆ।
ਆਹ ਤੇ ਢਿੱਡ 'ਚ ਹੀ ਜਾਂਦੇ ਉਹਦੇ ਬਰਗਰ। ਹਾਂ ਵੀ ਉਹ ਕਿਹੜਾ ਉੱਥੇ ਕ੍ਰਾਈਮ ਕਰਨ ਦਿਆ ਵਾ,
ਹਾਂ ਤੇ ਢਿੱਡ ਨੂੰ ਆ ਤੇ ਜਦੋਂ ਲਿਵਰ ਫੈਟੀ ਹੋ ਗਿਆ ਨਾ ਪਤਾ ਉਦੋਂ ਲੱਗਣਾ ਵਾ।
ਕੋਈ ਨਹੀਂ ਹੁੰਦਾ।
ਆਪਣੀਆਂ ਸਿਆਣਪਾਂ ਆਪਣੇ ਕੋਲ ਰੱਖੇ। ਜਦੋਂ ਦੇਖੋ ਉਹਦੇ ਲੜਨ ਨੂੰ ਆਉਂਦੀ, ਲੜਨ ਨੂੰ ਆਉਂਦੀ ਹੈ। ਜਦ ਮੇਰੇ ਮੁੰਡੇ 'ਚ ਨੁਕਸ ਕੱਢਣ ਹੁਣ ਡਿਆ ਕੰਮ ਪਿਆ ਤੇ ਕਿੱਡੀ ਛੇਤੀ ਆਈ ਆ। ਮੈਂ ਵੀ ਮੇਰਾ ਪਾਰਸਲ ਲਿਆ ਦੇ। ਕਿੱਡੀ ਚਲਾਕ ਆ।
ਚੱਲ ਠੀਕ ਹੈ, ਠੀਕ ਆ, ਬਾਅਦ ਚ ਕਰਦਾ ਮੈਂ। ਆਹੋ, ਚੱਲ ਠੀਕ ਆ, ਓਕੇ ਓਕੇ।
ਲੈ ਮੈਂ ਥੱਲੇ ਆਵਾਜ਼ਾਂ ਮਾਰ ਮਾਰ ਖੱਪ ਗਈ। ਤੇ ਨੇਰੀ ਕੀ ਆਉਣੀ, ਸਿਲੰਡਰ ਮੁੱਕ ਗਿਆ ਤੇ ਤੁਸੀਂ ਮੈਂ
ਥੱਲੇ ਕੀ ਹਨੇਰੀ ਆ ਗਈ? ਸਿਲੰਡਰ ਮੁੱਕ ਗਿਆ ਤੇ ਮੈਂ ਹਵਾ ਭਰਨੀ ਆ?
ਹਵਾ ਨਹੀਂ, ਮੈਂ ਉਹ ਭਰਾ ਕੇ ਲਿਆ ਕੇ ਦਓ।
ਹੁਣ ਇਹੋ ਜਿਹੇ ਕਿੱਥੇ ਜਾਣਾ ਵਾ? ਤੇ ਏਦਾਂ ਕਰ, ਗਵਾਂਢੀਆਂ ਨੂੰ ਲੈ ਆ।
ਆਹੋ, ਗੁਆਂਢੀਆਂ ਨੇ ਤੇਰੇ ਲਈ ਭਰਾ ਕੇ ਰੱਖੇ ਆ।
ਲੈ ਲੈ ਆ ਕਿ ਪੁੱਛਿਆ ਹਾਂ ਉੱਥੇ ਕੀ?
ਮੈਂ ਮੈਂ ਪੁੱਛ ਮੈਂ ਆਉਣੀ ਆ ਤੇ ਲਿਆਉਣਾ ਥੋੜੀ ਆ ਮੈਂ ਤਾਂ।
ਤੂੰ ਉਹਦੇ ਨੂੰ ਲੈ ਜੀ ਨਾਲ।
ਉਹਦਾ ਪੜ੍ਹਨ ਡਿਆ ਵਾ, ਫਿਰ ਤੁਸੀਂ ਆਖ ਦਿੰਦੇ ਕਿਤਾਬ ਨਹੀਂ ਫੜਦਾ।
ਉਹ ਚੱਲ ਲੈ ਜੀ ਉਹਨੂੰ, ਇਹਨੇ ਇੱਕ ਮਿੰਟ ਨਾਲ ਪੜ੍ਹਾਈ ਨਹੀਂ ਖਰਾਬ ਹੋ ਚੱਲੀ।
ਹੁਣ ਉਹਨੂੰ ਨਾਲੇ ਆਖ ਦਿੰਦੇ ਕਿਸੇ ਦੇ ਘਰ ਨਹੀਂ ਜਾਣ ਦੇਣਾ ਤੇ ਕਰਨਾ ਨਹੀਂ, ਤੇ ਤੂੰ ਹੁਣ ਫੇਰ ਉਹ ਮੰਨੇ ਘਰ ਵਾ।
ਓਹੋ, ਸਿਲੰਡਰ ਵਾਸਤੇ ਨਹੀਂ, ਸਿਲੰਡਰ ਵਾਸਤੇ ਤੇ ਜਾ ਸਕਦਾ, ਉਦਾਂ ਵਿਹਲੇ ਨੂੰ ਨਹੀਂ ਜਾਣ ਦੇਣਾ।
ਚੱਲ ਵੇਖਦੀ ਆ ਕੀ ਕਰਾਂ, ਤੂੰ ਹੀ ਨਾ ਵੀ ਉਹ ਪੁੱਛ ਆਉਂਦੀ ਆ।
ਜਾ ਪੁੱਛਿਆ ਫੇ। ਚੱਲ ਠੀਕ ਆ।
ਕੀ ਕਰਨ ਡਈ ਮਨਪ੍ਰੀਤ?
ਆ ਜਾਓ ਆ ਜਾਓ।
ਸਤਿ ਸ਼੍ਰੀ ਅਕਾਲ।
ਵੇਖਣ ਡਈ ਆ ਰੱਬ ਦੇ ਹੀ ਰੰਗ। ਸਤਿ ਸ਼੍ਰੀ ਅਕਾਲ।
ਹਾਂ,
ਸਵੇਰ ਦਾ ਮੀਂਹ ਪਾਈ ਜਾਣ ਡਿਆ ਵਾ।
ਆਹੋ, ਨਿੱਕਾ ਨਿੱਕਾ ਜਿਹਾ ਆਈ ਜਾਣ ਡਿਆ ਐਵੇਂ ਖਲਾਰਾ ਜਿਹਾ।
ਆਹੋ, ਮੈਂ ਮੰਗਾਈ ਸੀ ਉਹ ਭੈਣਾ ਮੇਕਅਪ ਦਾ ਸਮਾਨ ਜਿਹਾ ਮੰਗਾ ਲਿਆ ਸੀਗਾ ਥੋੜਾ ਜਿਹਾ, ਤੇ ਉਹ ਵੀ ਮੀਂਹ ਦੇ ਚੱਲਦੇ, ਤੇ ਮੁੰਡਾ ਕਹਿੰਦਾ ਵੀ ਮੈਂ ਨਹੀਂ ਆਉਣਾ ਦੀਦੀ ਇੱਥੇ।
ਹੂੰ ਹੂੰ
ਮੈਂ ਵੀ ਫਿਰ ਕਿਹਾ, ਮੈਂ ਕਿਹਾ ਆਪਣੇ ਨਿਆਣਿਆਂ ਵਰਗੇ ਹੈਗੇ ਆ ਵਿਚਾਰੇ, ਤੇ ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨੀ ਭਰਾਵਾ, ਫਿਰ ਰਹਿਣ ਦੇ, ਕੱਲ ਨੂੰ ਲੈ ਲੂੰਗੀ।
ਆ ਅੱਛਾ, ਮੈਂ ਤੇ ਆਈ ਸੀ, ਸਾਡਾ ਸਿਲੰਡਰ ਮੁੱਕ ਗਿਆ ਈ।
ਆਹੋ, ਇੱਕ ਤਾਂ ਕੋਈ ਲੈ ਲਾ, ਮੀਂਹ ਦੇ ਵਿੱਚ ਇਹੋ ਜਿਹੇ ਦੇ ਵਿੱਚ ਤੇ ਹੋਵੇ ਸਿਲੰਡਰ ਤੇ।
ਆਹੋ, ਸਿਲੰਡਰ ਮੁੱਕ ਗਿਆ ਤੇ ਮੈਂ ਕਿਹਾ ਸੀ ਵੀ ਭਰਾ ਲਿਆ ਦੋ, ਤੇ ਆਂਦੇ ਮੀਂਹ ਆਉਣ ਡਿਆ ਵਾ, ਤੇ ਤੂੰ ਉਧਰੋਂ ਪੁੱਛਿਆ ਮਨਪ੍ਰੀਤ ਵੱਲੋਂ।
ਹੈਗਾ ਵਾ ਸਿਲੰਡਰ ਤੇ।
ਹੈਗਾ ਭਰਿਆ?
ਹਾਂ,
ਚੱਲ ਤੇ ਹੈਗਾ ਤੇ ਚੁੱਕ ਕੇ ਮੇਰੇ ਕੋ ਤੇ ਜਾਣਾ ਨੀ ਉਹ।
ਚੁੱਕ ਕੇ ਹੀ ਖਾਣਾ ਪੈਣਾ ਵਾ।
ਕਰਨ ਹੈਗਾ ਘਰ?
ਆਹੋ, ਭਾਰਾ ਵਾ ਕਿ ਅੱਜ
ਮੈਂ ਕਰਨ ਨੂੰ ਕਹਿੰਨੀ ਆ ਛੱਡ ਆਏ।
ਨਹੀਂ ਕਰਨ ਨੀ ਉਹ ਘਰ ਹੈਗਾ। ਨਾਲੇ ਕਰਨ ਉਹ ਇੰਨੀ ਅਹ, ਆਸਾਂ ਨਾ ਰੱਖੋ ਤੁਸੀਂ ਵੀ ਉਹਦੀ ਮਾਂ ਜਿਹੜੀ ਕਹੂਗੀ ਵੀ ਛੱਡਿਆ ਉੱਥੇ ਤੇ ਕਰ ਆ।
ਹਾਂ, ਕਿਉਂ ਕਿਉਂ ਕਰਨ ਕਿਉਂ ਨੀ ਛੱਡ ਕੇ ਆਊਗਾ?
ਹਾਂ, ਅਵਲ ਤੇ ਉਹ ਨਾਨਕੇ ਗਿਆ ਵਾ, ਤੇ ਮੈਂ ਕਿਹਾ ਉੱਥੋਂ ਜਾ ਕੇ ਸਮਾਨ ਫੜ ਕੇ ਲਿਆ ਦੇ, ਉਹਦੀ ਮਾਂ ਤੇ ਉਲਟਾ ਲੜਨ ਪੈਂਦੀ ਆ।
ਹਾਂ,
ਇੱਥੇ ਆ ਜਾਓ।
ਆ ਛਿੱਟਾਂ ਆ ਗਈਆਂ ਈ ਆ, ਇੱਥੇ ਕੁ ਜੇ ਹੋ ਜਾ।
ਆਹੋ ਨੀ ਭੈਣਾ, ਝੱਟ ਹੀ ਆ ਜਾਂਦਾ।
ਹਾਂ।
ਆਹੋ, ਤੇ ਉਹ ਉਹ ਨੀ ਭੈਣਾ ਕੰਮ ਕਰਨ ਦਿੰਦੀ ਕੁਛ ਵੀ, ਤੇ ਜੇ ਮੈਂ ਉਹਨੂੰ ਕਹਿ ਦਿੰਨੀ ਆ ਵੀ ਉਹਨੂੰ ਚੱਲ ਥੋੜਾ ਰੋਕ ਕੇ ਰੱਖਿਆ ਕਰੋ, ਟੋਕ ਕੇ ਨਹੀਂ ਫਰਜ਼ ਬਣਦਾ ਭਲਾ?
ਹੂੰ ਹੂੰ ਕਹਿਣ ਨੂੰ ਤੇ ਜੀ ਨਹੀਂ ਕਰਦਾ।
ਹਾਂ
ਉਹਦੇ ਤੇ ਪਾਪਾ ਵੀ ਕਹਿਣ ਡੇ ਸੀ ਵੀ ਉਹ ਨਾ ਬਹਿੰਦਾ ਵਾ ਢਾਣੀ ਆਪਣਿਆਂ ਤੋਂ ਸਿਆਣਿਆਂ ਦੇ ਵਿੱਚ ਬਹਿੰਦਾ, ਢਾਣੀਆਂ 'ਚ ਬਹਿੰਦਾ, ਚੰਗੀ ਨਹੀਂ ਹੈਗਾ ਉਹਦੀ ਬਹਿਣੀ ਖਲੋਣੀ, ਤੇ ਕਹਿ ਡਰਦੇ ਨਹੀਂ ਕਹੀਦਾ, ਉਹਦੀ ਮਾਂ ਗਾੜੀਓ ਲੜਨ ਪੈਂਦੀ ਆ।
ਭੈਣਾ ਕਹਿਤਾ ਹੀ ਇੱਕ ਦਿਨ ਮਨਜੋਤ ਨੇ ਵੀ ਉਹ ਨਹੀਂ ਮੈਨੂੰ ਮੈਨ- ਮੈਨੂੰ ਅੱਗੇ ਤੋਰ ਦੂਗਾ, ਵੀ ਤੂੰ ਜਾ ਕੇ ਕਹਿ ਕੇ ਆ ਹੈਂ, ਤੇ ਜੇ ਮੈਂ ਕਿਹਾ ਹੀ ਕਿਹਾ ਤੇ ਉਹ ਕਹਿ ਦਿੰਦੀ ਤੂੰ ਤੇ ਮੇਰੇ ਮੁੰਡੇ ਦੇ ਵੈਰ ਹੀ ਪਈ ਆ।
ਹਾਂ, ਹੂੰ ਹਾਂ
ਤੇ ਹੁਣ ਉਹ ਆਪੇ ਹੁਣ ਦੱਸ ਵੈਰ ਵਾਲੀ ਕਿਹੜੀ ਗੱਲ ਵਾ ਵੀ ਜੇ ਹੁਣ ਨਿਆਣੇ ਨੂੰ ਕੋਈ ਮੱਤ ਦੇ ਦੂਗਾ ਤੇ ਸਿੱਖ ਮੱਤ ਵੀ ਕੋਈ ਚੀਜ਼ ਹੀ ਹੁੰਦੀ ਆ, ਚਾਚੀਆਂ ਤਾਈਆਂ ਹੀ ਕਹਿੰਦੀਆਂ ਵਾ।
ਆਹੋ, ਇਸੇ ਗੱਲ ਤੋਂ ਡਰਦੇ ਆ, ਆਖੀ ਦਾ ਗਵਾਂਢ। ਆਹੋ ਆ ਨਹੀਂ, ਆਹੋ, ਜੇ ਕੋਈ ਆਪਣਾ ਨਾ ਕਹੂਗਾ ਤੇ ਬਗਾਨੇ ਕਿੰਨੇ ਕਹਿਣਾ?
ਆਹੋ
ਬਾਹਰ ਗਾਨੇ ਤੇ ਅੱਗੇ ਤਮਾਸ਼ਾ ਵੇਂਦੇ।
ਆਹ ਕਹਿੰਦੇ ਹੋਰ ਤੇ ਕੋਈ ਲਾਮਾ ਦਿੰਦਾ ਨੀ। ਮੈਂ ਹੁਣ ਪਿੰਡੋਂ ਆ ਕੇ ਤੇ ਕਿਸੇ ਨੇ ਦੇਣਾ ਨੀ ਲਾਂਭਾ।
ਆਹੋ, ਆਪਣੇ
ਆਹੋ, ਵੀ ਪਿੰਡੋਂ ਆ ਕੇ ਇਹਨੂੰ ਥੋੜਾ ਦੇਣਾ ਵਾ, ਇਹਦੇ ਪਿਓ ਟੱਕਰੂਗਾ ਕੋਈ ਕਿਸੇ ਨੂੰ ਤੇ ਫਿਰ ਉਹ ਕੋਈ ਦੇ ਦੂਗਾ।
ਨੀ ਪਿਓ ਨੂੰ ਵੀ ਕੀ ਦੇਣਾ ਵਾ? ਅੱਜ ਕੱਲ ਨੀ ਜ਼ਮਾਨਾ ਹੈਗਾ ਕਹਿਣ ਦਾ, ਬਗਾ- ਬਾਹਰ ਕਿਸੇ ਨੇ ਕੀ ਕਹਿਣਾ, ਲੋਕੀ ਗਾੜੀਓ ਲੜਨ ਪੈਂਦੇ ਆ। ਤੇ ਕਿਸੇ ਦੇ ਨਿਆਣੇ ਬਾਰੇ ਕਹੋ ਹੀ ਨਾ, ਇਹਨੂੰ ਚੰਗਾ ਤੇ ਸਾਈਡ ਦੇ ਕੇ ਲੰਘ ਜੋ।
ਨਹੀਂ ਪਰ ਭੈਣ ਜੀ, ਜੇ ਕਿ ਕੋਈ ਕਵੇ ਹੀ ਨਾ ਤੇ ਫਿਰ ਬ- ਬੰਦਾ ਜਿਹੜਾ ਵਾ ਉਹ ਸੁਧਾਰ ਕਿੱਦਾਂ ਹੋਊਗਾ? ਏਦਾਂ ਦੇ ਨਿਆਣੇ ਆਪ ਉਧਰੇ ਹੋ ਜਾਣਗੇ।
ਤੇ ਜੇ ਕੋਈ ਸਮਝੂ ਨਾ, ਸਮਝੂਗਾ ਹੀ ਨਾ ਕੋਈ ਤੇ ਫਿਰ ਕੀ ਲਾਮਾ ਵੀ ਕੀ ਦੇਂਗੀ? ਜਦੋਂ ਉਹ ਸ- ਸਮਝੂ ਨਾ ਕੋਈ ਤੇ ਫਿਰ ਲਾਮਾ ਵੀ ਕੀ ਦੇਣਾ ਕਿਸੇ ਦੇ ਘਰ, ਕੀ ਕਹਿਣਾ ਵੀ ਕੀ ਆ, ਨਿਆਣੇ ਨੂੰ ਸਾਂਭੋ ਜਾਂ ਕਰੋ ਹੈ।
ਨਹੀਂ ਪਰ ਆਪਣਾ ਤੇ ਫਰਜ਼ ਇਹੋ ਹੀ ਬਣਦਾ ਵਾ ਵੀ ਜੇ ਕਹਿੰਦੇ ਹੁੰਦੇ ਨਾ ਗੁਆਂਢ ਸੁਖੀ ਹੋਵੇ ਤੇ ਤਾਂ ਹੀ ਆਪ ਸੁਖੀ ਹੋਈਦਾ ਵਾ।
ਪਰ ਮਾਂ ਦਾ ਵੀ ਕਸੂਰ ਹੋਣਾ ਵਾ, ਮਾਂ ਜੇ ਮਾਂ ਟੋ
ਉਹ ਲਾਡ ਲਡਾਉਂਦੀ ਓ, ਪਰ ਉਹਨੂੰ ਇਹ ਨਹੀਂ ਪਤਾ ਵੀ ਤੇ ਇਹਦੇ ਲਾਡਾਂ ਨੇ ਉਹਨੂੰ ਵਿਗਾੜ ਦੇਣਾ ਵਾ।
ਹੂੰ।
ਲਾਡ ਵੀ ਬੰਦਾ, ਮੈਂ ਤੇ ਉਹਨੂੰ ਬੜੀ ਵਾਰੀ ਕਿਹਾ, ਮੈਂ ਕਿਹਾ ਸੁਧਰ ਜਾ ਸੁਧਰ ਜਾ, ਬਾਅਦ ਚ ਪਛਤਾਉਣਾ ਕੁਛ ਨੀ ਉਹ ਹੋਣਾ, ਪਛਤਾਵਾ ਹੀ ਤੇਰੇ ਪੱਲੇ ਪੈਣਾ ਹੀ ਆ, ਪਰ ਸਮਝਣ ਹੀ ਨਹੀਂ ਡਈ ਦੀਦੀ। ਕਰਨਾ ਕੀ ਆ ਇੱਕ ਤੇ।
ਪਤਾ ਹੈ ਮਾਂ ਜਿਹੜੀਆਂ ਹੁੰਦੀਆਂ ਨਾ, ਇਹਨਾਂ ਨੂੰ ਆਪਣੇ ਧੀ ਪੁੱਤ ਚੰਗਾ ਲੱਗਦਾ ਤੇ ਦੂਜਾ ਜਿਹੜਾ ਵਾ ਨਾ ਉਹ ਆ ਆ ਆ ਹੁਣ ਵੱਡਾ ਹੁਣ ਵੱਡਾ ਹੋ ਗਿਆ, ਹੁਣ ਚੀਜ਼ੀਆਂ ਕਿਹੜੀਆਂ ਖਾਣੀਆਂ, ਹੁਣ ਦੂਜੀਆਂ ਹੀ ਚੀਜ਼ੀਆਂ ਖਾਊ ਫਿਰ।
ਹੂੰ ਨਿਆਣਾ ਹੀ ਲੱਗਦਾ ਈ ਉਹ ਹਜੇ ਵੀ ਜੇ ਜੇ ਪੈਸੇ ਖੜਦਾ ਵਾ ਤੇ ਚੀਜ਼ੀਆਂ ਹੀ ਖਾਂਦਾ ਵਾ। ਮੈਂ ਕਿਹਾ ਚੀਜ਼ੀਆਂ ਖਾਣ ਦੀ ਉਮਰ ਉਹਦੀ ਗਈ ਆ। ਆਹੋ ਤੇ ਹੋਰ ਮੈਂ ਅੱਗੇ ਮੈਂ ਰੱਬ ਕੋ ਡਰ ਕੇ ਕਹੀਦਾ ਵਾ ਵੀ ਭੈਣਾ ਜਿਹੜੇ ਨਿਆਣੇ ਪੁੱਠੇ ਪਾਸੇ ਪੈ ਜਾਂਦੇ ਕਿਤੇ ਸੁਧਰਦੇ ਆ?
ਆਹ ਆਹ
ਆਹ ਬਾਅਦ ਵਿੱਚ ਮੁੜ ਘੁੜ ਕੇ ਨਾਂ ਜਿਹੜਾ ਮਾਵਾਂ ਦਾ ਲੱਗਦਾ ਵੀ ਮਾਵਾਂ ਵਿਗਾੜਦੀਆਂ ਵਾ। ਭਾਜੀ ਤੇ ਆਪ ਇੰਨਾ ਵਿਚਾਰਾ ਖਪਿਆ ਰਹਿੰਦਾ, ਉਹ ਤੇ ਬੜਾ ਵਿਚ ਸਮਝਾਉਂਦਾ ਹੀ ਉਹ ਉਰੇ ਪੁਰੇ ਹੋ ਕੇ ਵੀ ਗੋਪੀ ਸੁਧਰ ਜਾ, ਗੋ- ਗੋਪੀ ਕੰਟਰੋਲ ਕਰ ਲਾ, ਤੇ ਉਹ ਕਰਦੀ ਰਹਿੰਦੀ ਤੂੰ ਤੇ ਮੇਰੇ ਮੁੰਡੇ ਨੂੰ ਹੀ ਨੀ ਵੇਖ ਜਾਂਦਾ, ਉਹਨੂੰ ਹੀ ਕਹਿ ਦਿੰਦੀ ਆ।
ਹੂੰ ਹੂੰ
ਤੇ ਮੈਨੂੰ ਮੈਨੂੰ ਤੇ ਭਲਾ ਕਹਿੰਦੀ ਕਹਿੰਦੀ ਆ ਨਾ ਵੀ ਤੂੰ ਨਾ ਕੋਈ ਗੱਲ ਕਰ, ਤੂੰ ਨਾ ਕੋਈ ਗੱਲ ਕਰ।
ਹਾਏ ਹਾਏ। ਹੂੰ। ਨਹੀਂ ਜੇ ਮਾਂ ਪਿਓ ਨਾ ਕਹੂਗਾ ਤੇ ਬਗਾਨਾ ਕਿੰਨੇ ਕਹਿਣਾ, ਬਗਾਨਾ ਕਿੰਨੇ ਕਹਿਣਾ?
ਹਨਾ ਸੁਣ ਵੀ ਨਾ ਲਵੇ। ਆਹੋ ਹੂੰ
ਆਹ ਤੇ ਮਾਂ ਮਾਂ ਹੀ ਅਹ, ਸਿੱਧੇ ਮੱਤ ਪਾਊਗੀ ਤੇ
ਤੇ ਮੇਰੇ ਕੋ ਮੇਰੇ ਕੋ ਤੇ ਉੱਤੇ ਉੱਤੇ ਪੋਚੇ ਜੇ ਲਪਾਏ ਨਹੀਂ ਜਾਂਦੇ ਵੀ ਮੁੰਡਾ ਜਿਹੜਾ ਵਾ ਉਹ ਏਦਾਂ ਤੁਰਿਆ ਫਿਰੇ ਤੇ ਮੈਂ ਇਹਨੂੰ ਕਹੀ ਜਾਵਾਂ ਵੀ ਹਾਂ ਭਾਈ ਬੜਾ ਵਧੀਆ ਬੜਾ ਵਧੀਆ।
ਹਮ, ਕੀ ਪਤਾ ਭੈਣਾ ਇਹਨਾਂ ਦੀਆਂ ਇਹੋ ਜਾਣਨ।
ਆਹੋ
ਚੱਲ ਮੇਰੇ ਨਾਲ ਲੇਟ ਹੋਣ ਡਈ ਆ, ਮੈਂ ਉਹਦੇ ਦੀਪ ਨੂੰ ਘਲਾਉਣੀ ਆ ਤੇ ਫਿਰ ਸਿਲੰਡਰ ਦੇ ਦੀ ਹੈਂ।
ਹੂੰ ਆਹੋ ਚੱਲ ਫਿਰ ਉਹਨੂੰ ਘਲਾ ਦਿਓ।
ਉਹਨੇ ਵੀ ਇਕੱਲੇ ਨੇ ਨਹੀਂ ਆਉਣਾ, ਉਹ ਵੀ ਸੰਗ ਆਊ ਬੜਾ ਵਾ, ਸੰਗਾ ਉਹ ਤੇ ਘਰੋਂ ਨਹੀਂ ਨਿਕਲਦਾ ਤੇ ਸੰਗਾਊ ਬੜਾ ਵਾ ਉਹਨੇ।
ਹੂੰ ਪਰ ਫੇਰ ਵੀ ਨਾ ਤੁਸੀਂ ਨਾ ਨਿਆਣੇ ਦਾ ਧਿਆਨ ਹੀ ਰੱਖਿਓ, ਅੱਜ ਕੱਲ ਪਤਾ ਨਹੀਂ ਪੈਣਾ ਫੋਨਾਂ ਦੇ ਵਿੱਚ ਆ ਗੇਮਾਂ ਜਿਹੜੀਆਂ ਇਹ ਵੀ ਮੱਤ ਮਾਰ ਦਿੰਦੀਆਂ ਈ।
ਹੂੰ
ਕਈ ਵਾਰੀ ਅਸੀਂ ਕਹਿ ਦਿੰਦੇ ਆ ਨਾ ਮਾਵਾਂ ਵੀ ਸਾਡੇ ਤੇ ਨਿਆਣਾ ਘਰੋਂ ਬਾਹਰ ਨਹੀਂ ਨਿਕਲਦਾ ਤੇ ਉਹ ਤੇ ਜੇ ਆ ਬਸ ਸਾਨੂੰ ਪਤਾ ਵਾ ਸਾਡੇ ਨਿਆਣੇ ਦਾ। ਅੱਜ ਕੱਲ ਜਿਹੜੇ ਫੋਨ ਆ ਗਏ ਇਹ ਨੀ ਉਹ ਪਤਾ ਲੱਗਣ ਦਿੰਦੇ ਕਿਹੜੇ ਵੇਲੇ ਮੱਤ ਮਾਰਦੇ ਆ।
ਨਹੀਂ ਕਿ ਧਿਆਨ ਤੇ ਬਥੇਰਾ ਰੱਖਦੀ ਆ, ਰੱਬ ਹੀ ਮੱਤ ਬੁੱਧ ਪਾਵੇ ਤੇ ਫੇਰ ਹੀ ਆ, ਧਿਆਨ ਤੇ ਬਥੇਰਾ ਰੱਖੀਦੀ ਆ।
ਆਹੋ ਗੱਲ ਤੇ ਆਖਰਕਾਰ ਨੂੰ ਮੁੱਕਦੀ ਆ ਕੇ ਰੱਬ ਤੇ ਹੀ ਆ, ਪਰ ਫਿਰ ਵੀ ਹਨਾ ਬਿਲਕੁਲ ਵੀ ਜਿਹੜਾ ਵਾ ਕੰਮ ਰੱਬ ਤੇ ਨਹੀਂ ਛੱਡਿਆ।
ਆ ਉਹ ਪ੍ਰਮਾਤਮਾ ਹੀ ਕਰੇ। ਆਹੋ ਮਾਂ ਪਿਓ ਹੁਣ ਸ- ਚੌਵੀ ਘੰਟੇ ਬੱਝਾ ਤੇ ਨਹੀਂ ਨਾਲ ਨਿਆਣੇ ਦੇ ਰਹਿੰਦਾ, ਨਿਆਣਾ ਬਾਹਰ ਅੰਦਰ ਵੀ ਜਾਂਦਾ, ਪਰ ਨਹੀਂ ਉਹ ਸੰਗਾਊ ਬੜਾ ਵਾ।
ਹਾਂ ਪਰ ਇਹ ਵੀ ਨਿਆਣੇ ਨੂੰ ਨਾਲ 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 ਲਾਇਆ ਹੋਵੇ ਨਾ ਕੰਮ ਤੇ।
ਨਹੀਂ, ਕੰਮ ਤੇ ਕਹਿੰਨੀ ਆ, ਨਾਲ ਨਾਲ ਹੀ ਡਾਇਆ ਹੁੰਦਾ, ਪਰ ਉਹ ਸੰਗਾਊ ਬੜਾ ਵਾ ਤੇ ਉਹ ਅਹ, ਬਾਹਰ ਅੰਦਰ ਘੱਟ ਜਾਂਦਾ ਵਾ ਸੰਗਾਊ।
ਚੱਲ ਆ ਹਾਂ। ਹੂੰ। ਨਹੀਂ ਕੋਈ ਨੀ, ਆਪਣੇ ਘਰਾਂ ਦੇ ਵਿੱਚ ਕਾਹਦਾ ਸੰਗ ਪੁਣਾ, ਆ ਕੇ ਵਿਆਹ ਕਰੇ ਸਗੋਂ ਬ-
ਆਹੋ, ਜੇ ਵੇਖਦੀ ਆ, ਜੇ ਤੇ ਆ ਗਿਆ ਕੱਲਾ ਠੀਕ ਆ, ਨਹੀਂ ਤੇ ਫਿਰ ਮੈਨੂੰ ਨਾਲ ਆਉਣਾ ਪੈਣਾ।
ਆਹੋ, ਕੋਈ ਨੀ, ਆ ਜਿਓ ਭਾਵੇਂ ਤੁਸੀਂ, ਓਦਾਂ ਉਹਨੂੰ ਲੱਗੇ ਆ।
ਆਹ ਚਲ ਮੈਂ ਉਹਨੂੰ ਘਲਾਉਣੀ ਆਹੋ ਘਲਾਉਣੀ ਆ, ਮੈਂ ਸਬਜ਼ੀ ਬਣਾਉਣੀ ਆ, ਜੇ ਕੰਮ ਬੜਾ ਪਿਆ ਮੇਰਾ ਘਰ।
ਆਹੋ, ਓਦਾਂ ਦੇ ਲੱਗੇ ਜੇ ਉਹਨੂੰ ਟਾਇਰ ਜੇ ਲਾਏ ਆ, ਰੇ- ਉਹ ਜਿਹੜਾ ਨਾ ਉਹਦਾ ਸਟੈਂਡ ਜਾ, ਮੈਂ ਵਾਹਵਾ ਆਨਲਾਈਨ ਚੀਜ਼ਾਂ ਮੰਗਾ ਛੱਡਦੀ ਹੁੰਨੀ ਆ ਨਾ, ਤੇ ਉਹ ਫਿਰ ਨਾ ਹੋਊਗਾ ਤੇ ਫਿਰ ਰੇੜ ਕੇ ਲੈ ਜਾਊਗਾ।
ਹਾਂ ਹਾਂ, ਚੱਲ ਏਦਾਂ ਵੀ ਕਰ ਲੂ।
ਚੱਲ ਜਿੱਦਾਂ ਮਰਜ਼ੀ ਕਰ ਲਿਓ, ਓਦਾਂ ਭਰਾ ਛੇਤੀ ਦਿਓ ਮੈਨੂੰ।
ਆਹ ਚੱਲ ਕੋਈ ਨੀ, ਚੱਲ ਠੀਕ। ਨਹੀਂ, ਕੱਲ ਨੂੰ ਜੇ ਛਿੱਟਾਂ ਛੁੱਟਾਂ ਹਟ ਗਈਆਂ ਤੇ ਫਿਰ ਦੇ ਭਰਾ ਕੇ ਤੇ ਦੇ ਜਾਂਗੇ। ਅ, ਅੱਜ ਤੇ ਅਮ, ਆਹ ਬੱਦਲ ਜਿਹਦੇ ਕਰਕੇ ਨਹੀਂ ਗਏ ਭਰਾਉਣ, ਧੁੱਪ ਧਾਪ ਲੱਗ ਜਾਣੀ, ਕੱਲ ਨੂੰ ਲੱਗ ਹੀ ਜਾਣਾ ਦਿਨ।
ਆਹੋ। ਹਾਂ।
ਚੱਲ ਠੀਕ ਆ।
ਹਾਂ। ਇਹਨੂੰ ਵੀ ਬੜਾ ਵਾ ਭੈਣਾ, ਮੇਰਾ ਮੁੰਡਾ ਬੜਾ ਸੰਗਾਊ ਆ, ਮੇਰਾ ਬੜਾ ਸੰਗਾਊ ਆ। ਸਾਰਿਆਂ ਨੂੰ ਏਦਾਂ ਹੀ ਲੱਗਦਾ ਵਾ, ਮੇਰੇ ਨਿਆਣਿਆਂ 'ਚ ਬੜੇ ਨੁਕਸ ਕੱਢਦੇ।
ਉਹ ਕੀ ਹਾਲ ਚਾਲ ਤੇਰੇ?
ਹੋਰ ਸੁਣਾ, ਠੀਕ ਠਾਕ?
ਵਧੀਆ ਵਧੀਆ। ਕੀ ਬਣ ਡਿਆ ਵਾ?
ਕੁਛ ਨੀ, ਮੈਂ ਗਿਆ ਸੀ ਬਸ ਸੈਰ ਜੀ ਕਰਨ, ਮੌਸਮ ਬੜਾ ਵਧੀਆ ਸੀ, ਮੈਂ ਕਿਹਾ ਚੱਲ ਘੁੰਮ ਫਿਰ ਆਉਂਦੇ ਆ।
ਅੱਛਾ ਅੱਛਾ।
ਹੂੰ।
ਮੀਂਹ ਤੇ ਵਾਹਵਾ ਪੈਣ ਡਿਆ ਵੈਸੇ।
ਮੀਂਹ ਆ, ਮੀਂਹ ਬੜਾ ਦੱਸਿਆ, ਕੱਲ ਨੂੰ ਦੱਸਿਆ ਵਾ, ਕੱਲ ਵੀ ਪੈਣਾ।
ਹੂੰ। ਕਰਨ ਵੇਖਿਆ, ਉਹ ਕਿੱਥੇ ਰਹਿੰਦਾ ਵਾ?
ਉਹ ਆਪਣੇ ਨਾਨਕੇ ਗਿਆ ਸੀ, ਉਹਦੇ ਮਾਮੇ ਦਾ ਫੋਨ ਆਇਆ, ਕਿਤੇ ਜਾਣਾ ਸੀ, ਉਹਨੇ ਤੇ ਨਾਲ ਲੈ ਗਿਆ ਸੀ।
ਅੱਛਾ ਅੱਛਾ। ਠੀਕ ਠੀਕ।
ਅਸੀਂ ਅੱਧੀ ਗੱਡੀ ਤੂੰ ਚਲਾ ਲਈ ਤੇ ਅੱਧੀ ਮੈਂ ਚਲਾ ਲੂੰਗਾ।
ਹੈਂ।
ਆਹ ਹੋਰ
ਕੀ ਪੜ੍ਹਦਾ, ਪੜ੍ਹਾਈ ਪੜੂਈ ਕੀ ਕਰਦਾ ਅੱਜ ਕੱਲ੍ਹ?
ਪਲੱਸ ਟੂ ਕਰ ਲਈ ਆ ਉਹਨੇ ਤੇ ਹੁਣ ਵੇਹਨੇ ਆ ਉਹਨੂੰ ਜਾਂ ਇੱਥੇ ਗਾੜੀ ਕੋ ਕਰਾਉਂਦੇ ਆ, ਪਰ ਉਹਦਾ ਕਹਿੰਦਾ ਮੈਂ ਬਾਹਰ ਜਾਣਾ।
ਹੂੰ। ਆ ਮੁੰਡਿਆਂ ਦੇ ਬਹੁਤੇ ਬਾਹਰ ਨੂੰ ਹੀ ਆ।
ਮੈਂ ਤਾਂ ਕੱਲਾ ਕੱਲਾ ਹੈਗਾ ਵਾ, ਚੱਲ ਇੱਥੇ ਰਹੇਗਾ, ਸਭ ਕੁਝ ਉਹਦਾ ਹੀ ਆ। ਆਹ ਤੇ ਇੱਥੇ ਆਪਣਾ ਕੰਮ ਧੰਦਾ ਕਰੇ ਵਾਹੀ ਜੋਤੀ ਦਾ।
ਹੂੰ। ਪਰ ਉਹਦੀ ਦੇਖਭਾਲ ਕਰਿਆ ਕਰ,
ਆਹ ਦੇਖਭਾਲ ਵਧੀਆ ਵਾ, ਖੁਰਾਕ ਨੂੰ ਲੈ ਕੇ ਦਿੱਤੀ ਉਹਨੂੰ, ਜਾਂਦਾ ਦੌੜਦਾ ਲਾਉਣ ਗਰਾਊਂਡ 'ਚ।
ਮੁੰਡਿਆਂ ਮਾੜਿਆਂ 'ਚ ਨਾ ਬਹਿਣ ਦਿਆ ਕਰ।
ਨਹੀਂ ਨਹੀਂ, ਇਹ ਗੱਲੋਂ ਤਾਂ ਬਚਾ ਹੀ ਆ।
ਹੂੰ। ਚਲੋ ਬਚਾਅ ਹੀ ਚਾਹੀਦਾ ਵਾ।
ਆਹ
ਹੂੰ।
ਤੇ ਨਿੱਕਾ ਮੋਟਾ ਨਿਆਣਾ ਕਾਈ ਲੈਂਦਾ, ਹੁਣ ਉਮਰ ਵਾ ਨਿਆਣਾ ਨੂੰ ਲੱਗ ਖਲੋ ਜਾਂਦਾ ਵਾ, ਪਰ ਐਡਾ ਵੀ ਕੋਈ ਗੱਲ ਨਹੀਂ ਹੈਗੀ।
ਆਹ ਇਹ ਗੱਲ ਤੇ ਹੈਗੀ ਹੈ।
ਆਹ ਬਾਕੀ
ਚਲੋ ਇਹ ਆ ਵੀ ਨਿਆਣੇ ਦਾ ਬਾਹਰ ਨੂੰ ਹੀ ਆ ਮੂਡ।
ਬਾਹਰ ਨੂੰ ਬਾਹਰ ਨੂੰ ਸਾਰੇ ਭੱਜੀ ਜਾਂਦੇ, ਉਹਦੇ ਉਹਦੇ ਨਾਲ ਦੇ ਵੀ ਆ ਜਿਹੜੇ ਵੀ ਕਹਿੰਦੇ ਸੀ ਆਈਲੈਟਸ ਕਰਨੀ, ਬਾਹਰ ਜਾਣਾ।
ਹੂੰ। ਫਿਰ ਉਹ ਨਿਆਣਿਆਂ ਦਾ ਹੋ ਜਾਂਦਾ ਨਾ ਜਿੱਦਾਂ ਦਾ ਗਰੁੱਪ ਹੋਵੇ।
ਆਹ ਤੇ ਮੈਂ ਤਾਂ ਕਿਹਾ ਬਾਹਰ ਤੇ ਮੰਦਾ ਮੁੰਦਾ ਹੀ ਆ ਕੰਮਾਂ ਕੁੰਮਾਂ ਦਾ, ਚੱਲ ਇੱਥੇ ਕੋਈ ਕਾਰੋਬਾਰ ਕਰ ਲਾ, ਆਈਟੀਆਈ ਕਰਾ ਦਿੰਦੇ ਆ ਇਹਨੂੰ।
ਹੂੰ। ਹੂੰ। ਚਲੋ ਇਹ ਵੀ ਗੱਲ ਵਧੀਆ, ਪੜ੍ਹਾਈ ਵਧੀਆ ਕਰੂਗਾ।
ਆਹੋ, ਆਈਟੀਆਈ ਕਰਾ ਕੇ ਕੋਈ ਹੁਨਰ ਸਿੱਖ ਲੂ, ਚੱਲ ਆਪਣਾ ਕਾਰੋਬਾਰ ਕਰੂ।
ਹੂੰ।
ਹੂੰ। ਆ ਟਰੈਕਟਰ ਟਰੂਕਟਰ ਦਾ ਬੜਾ ਸ਼ੌਂਕ ਆ ਉਹਨੂੰ ਬਣਾਉਣ ਬਣਾਉਣ ਦਾ, ਝਾਟੀ ਆਪੇ ਖੋਲ ਲੈਂਦਾ, ਆਪੇ ਬਣਾ ਲੈਂਦਾ।
ਹੂੰ। ਆਹ
ਆਹ ਇਹੋ ਜਿਹੇ ਕੰਮ ਬੜੇ ਕਰਦਾ ਉਹ।
ਬੰਦੇ ਦਾ ਦਿਮਾਗ ਹੀ ਆ ਜਿੱਧਰ ਨੂੰ ਪੈ ਜੇ।
ਬਿਲਕੁਲ ਬਿਲਕੁਲ। ਹੋਰ ਤੁਸੀਂ ਸੁਣਾਓ, ਤੁਹਾਡੇ ਉਹਦਾ ਕੀ ਹਾਲ ਆ?
ਠੀਕ ਠਾਕ ਆ ਉਹ ਵੀ।
ਕਹ ਤੁਸੀਂ ਘਰੋਂ ਨੀ ਬਾਹਰ ਕੱਢਦੇ ਉਹਨੂੰ?
ਉਹ ਪੇਪਰ ਪੂਪਰ ਦੇ ਹੋਣ ਡੇ, ਬਹੁਤਾ ਪੜ੍ਹਦਾ ਹੀ ਰਹਿੰਦਾ।
ਅੱਛਾ,
ਹੂੰ।
ਚਲੋ ਵਧੀਆ ਵਾ, ਪੜ੍ਹਾਈ ਜ਼ਰੂਰੀ ਆ।
ਹੂੰ।
ਹਾਂ, ਹੋਰ ਕੀ, ਠੀਕ ਠਾਕ ਸਾਰੇ?
ਹਾਂ, ਵਧੀਆ ਵਧੀਆ।
ਹਾਂ।
ਪੜ੍ਹਾਈ ਤੇ ਉਹਨੂੰ ਮੈਂ ਪੜ੍ਹਾਉਂ, ਜ਼ਿੰਦਗੀ 'ਚ ਕਦੀ ਫੇਲ ਨਾ ਹੋਊਗਾ। ਹੂੰ। ਥੋੜ੍ਹੀ ਜਿਹੀ ਸਾਂਝ ਪੈ ਲੈਣ ਦੇ ਮੈਨੂੰ ਉਹਦੇ ਨਾਲ।